ਗੁਰਦੁਆਰਾ ਸਾਹਿਬ ਸ਼ਾਦੀਮਰਗ, ਛਠੀ ਪਾਤਸ਼ਾਹੀ, ਪੁਲਵਾਮਾ ਦੇ ਵਿੱਚ ਹੈ। ਇੱਥੇ ਬੋਰਡ ਲੱਗਾ ਹੋਇਆ। ਇਹ ਭਾਈ ਕੱਟੂ ਜੀ ਦੇ ਨਾਲ ਜਿਹੜੀ ਘਟਨਾ ਵਾਪਰੀ ਬਿਰਤਾਂਤ ਹੈ, ਉਸ ਯਾਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ, ਉਸ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਇੱਥੇ ਸਥਿਤ ਨੇ। ਸ੍ਰੀਨਗਰ ਤੋਂ ਕਰੀਬ 40 ਕਿਲੋਮੀਟਰ, ਇਹ ਪੁਲਵਾਮਾ ਡਿਸਟ੍ਰਿਕਟ ਦੇ ਵਿੱਚ। ਇਹਦਾ ਪੁਰਾਣੇ ਰਿਕਾਰਡ ਵਿੱਚ ਨਾਂ ਸ਼ਾਹ ਦੀ ਮਰਗ ਆਉਂਦਾ ਹੈ ਤੇ ਕੱਟੂ ਸ਼ਾਹ ਦੇ ਨਾਂ ਦੇ ਉੱਤੇ, ਜਿਵੇਂ ਗੁਲਮਰਗ ਹੈ ਨਾ, ਇਸ ਤਰ੍ਹਾਂ ਟਨਲ ਮਰਗ, ਇਸ ਤਰ੍ਹਾਂ ਸ਼ਾਹ ਦੀ ਮਰਗ, ਇਹ ਸ਼ਾਹ ਦੀ ਮਰਗ ਸੀ। ਇਹਨੂੰ ਅੱਜ ਕੱਲ੍ਹ ਜਿਹੜਾ ਲਿਖਣ ਵਿੱਚ ਸ਼ਾਦੀ ਮਰਗ ਹੀ ਆਉਂਦਾ। ਬਿਲਡਿੰਗ ਦੀ ਦਿੱਖ ਕਾਫੀ ਪੁਰਾਣੀ ਹੈ, ਇਹਦੇ ਵਿੱਚ ਕੁਝ ਕਮਰੇ ਵੀ ਨੇ ਤੇ ਉੱਪਰ ਦੋ ਬੋਰਡ ਵੀ ਲੱਗੇ ਨੇ। ਇੱਕ ਉੱਪਰ ਲਿਖਿਆ ਹੋਇਆ। ਡਿਉਢੀ ਤੋਂ ਅੰਦਰ ਵੜਦਿਆਂ ਖੱਬੇ ਹੱਥ ਗੁਰੂ ਅਰਜਨ ਸਾਹਿਬ ਜੀ ਦੇ ਨਾਂ ਦੇ ਉੱਤੇ ਨਿਵਾਸ ਅਸਥਾਨ ਬਣਿਆ ਹੋਇਆ। ਇਹਦੇ ਨਾਲ ਲੇਡੀਜ਼ ਐਂਡ ਜੈਂਟਸ ਟਾਇਲਟ ਬਣੇ ਹੋਏ ਨੇ। ਇਸ ਪਾਸੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਵਾਸ ਅਸਥਾਨ ਹੈ ਤੇ ਇਹ ਗੁਰੂ ਪਾਤਸ਼ਾਹ ਛੇਵੀਂ ਜੀ ਸ਼ਾਦੀਮਰਗ ਪੁਲਵਾਮਾ ਦਾ ਮੇਨ ਬਿਲਡਿੰਗ ਹੈ। ਪਾਠ ਚੱਲ ਰਿਹਾ ਅੰਦਰ, ਸੋਹਣੇ ਆਰਾਮ ਨਾਲ ਕਰ ਰਹੇ ਨੇ ਠਰਮੇ ਨਾਲ। ਇੱਥੇ ਕੁਝ ਇਤਿਹਾਸ ਲਿਖਿਆ ਹੋਇਆ ਹੈ।
ਰਾਮ ਚੂਰੇ ਜਿਨ ਮਿਲਵੇ ਅੰਤਰ ਬਲ ਅਧਿਕਾਰ, ਮੰਤਰ ਕੀ ਸੇਨਾ ਸੇ ਮਨ ਜਾ ਤਨ ਪਾਰ। ਕੀਤਾ ਲੈ ਭਰਮਿਆ ਹਰ ਸੇ ਖਬਰ ਨ ਹੋਏ, ਕਾਮ ਕ੍ਰੋਧ ਮਨ ਹਰ ਲਿਆ ਬ੍ਰਹਮ ਅੰਧਾ ਲੋਏ। ਗਿਆਨ ਖੜਗ ਪਾਈ ਭੂਤ ਸੰਘਾਰੇ, ਗੁਰਮਤਿ ਜਾਗੀ ਸੋਏ। ਨਾਮ ਰਤਨ ਪ੍ਰਗਾਸੈ ਮਨ ਤਨ ਨਿਰਮਲ ਹੋਏ। ਨਾਮ ਹੀ ਨਰਕੇ ਫਿਰੇ ਬਿਨ ਨਾਮੇ ਪੈ ਰੋਏ। ਨਾਨਕ ਜੋ ਕਰ ਕਰਤੇ ਲੇਖੇ ਸੋ ਭੇਟ ਨ ਸਕੇ ਕੋਏ। ਸਭ ਕਾਰਨ ਕਰਤਾ ਕਰ ਵੇਖੇ ਸਿਰਜਣਹਾਰ। ਗੁਰ ਮੰਤਰ ਸਹਿਜੈ ਮਨ ਚੜਿਆ ਤਸਮੈ ਕਾਰ। ਤਿਤ ਯੋਗ ਨ ਭੋਗੈ ਹਰ ਹਰ ਨਾਮ ਸੁਭਾਇ। ਨਾਨਕ ਦੁਖ ਸੁਖ ਵਿਆਪਕ ਨਹੀਂ ਜਿਤ ਆਤਮ ਰਾਮ ਪ੍ਰਗਾਸ। ਕਾਮ ਕ੍ਰੋਧ ਮਨ ਚੋਰਣਾ ਸਭ ਆਇਆ ਆਇਆ ਪਾਏ। ਇਕ ਏਕ ਬਿਨਸ ਜਾਏ ਹੁਕਮੇ ਆਵੇ ਜਾਏ। ਜਮਨ ਨ ਚੌਕੀ ਰੰਗ ਲਗਾ ਦੂਜੇ ਪਾਏ। ਬੰਧਨ ਬੰਧ ਭੁਆਈ ਕਰਣ ਕੁਛ ਨ ਜਾਏ। ਜਿਨ ਕੋ ਕਿਰਪਾ ਧਾਰੀ ਤਿਨਾ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਪਈ ਮਰ ਜਿਵੇਂ ਸਹਿ ਸੁਭਾਏ। ਨਾਨਕ ਭਗਤੀ ਰਤਿਆ ਨਾਮ ਸਮਾਏ ਮਨ।
ਇੱਥੇ ਕੋਈ ਵੀ ਯਾਤਰੀ ਕਿਸੇ ਵੀ ਧਰਮ ਦਾ ਹੋਵੇ, 3 ਦਿਨ ਤੋਂ ਜ਼ਿਆਦਾ ਸਰਾਂ ਵਿੱਚ ਨਹੀਂ ਠਹਿਰ ਸਕਦਾ। ਲੋੜ ਅਨੁਸਾਰ ਬਿਸਤਰਾ ਮਿਲਦਾ। ਗੁਰਦੁਆਰਾ ਸਾਹਿਬ ਅੰਦਰ ਨੰਗੇ ਸਿਰ ਨਹੀਂ ਜਾ ਸਕਦਾ। ਗੁਰਦੁਆਰਾ ਸਾਹਿਬ ਦੇ ਅਹਾਤੇ ਦੇ ਅੰਦਰ ਕੋਈ ਵੀ ਨਸ਼ਾ ਨਹੀਂ ਕਰ ਸਕਦਾ। ਪ੍ਰਸ਼ਾਦ ਲਈ ਮਾਇਆ ਦੇ ਕੇ ਰਸੀਦ ਹਾਸਲ ਕਰੋ ਤੇ ਜੋੜੇ ਬਾਹਰ ਰੱਖੋ ਜੀ। ਇਹ ਸੂਚਨਾ ਹਿੰਦੀ ਤੇ ਪੰਜਾਬੀ ਵਿੱਚ ਦਿੱਤੀ ਹੋਈ ਹੈ, ਇੰਗਲਿਸ਼ ਵਿੱਚ ਲਿਖੀ ਹੋਈ। ਇਸ ਹਾਲ ਦੇ ਵਿੱਚ ਟੋਟਲ 10 ਕਮਰੇ ਨੇ ਤੇ ਲੋਕ ਇੱਥੇ ਰਾਤ ਵੀ ਸਟੇ ਕਰਦੇ ਨੇ। ਇਹ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਪੁਰਾਣੀ ਬਿਲਡਿੰਗ ਲੱਗਦੀ ਹੈ। ਪੁਰਾਣੀ ਬਿਲਡਿੰਗ ਜਿੱਥੇ ਪ੍ਰਕਾਸ਼ ਹੋਇਆ ਹੋਇਆ। ਉੱਪਰ ਇਹ ਲੈਂਟਰ ਤੇ ਪਿਛਲੇ ਪਾਸੇ ਲੱਕੜ ਦੀ ਛੱਤ ਹੈ। ਇੱਥੇ ਵੀ ਲਿਖਤ ਲਿਖੀ ਹੋਈ ਹੈ। ਇੱਥੇ ਇੱਕ ਪੁਰਾਣਾ ਦਰਖਤ ਹੈ, ਉਹ ਜਗ੍ਹਾ ਕਵਰ ਕੀਤੀ ਹੋਈ ਹੈ। ਇੱਥੋਂ ਇਹ ਸਪਸ਼ਟ ਦਿਸ ਆਉਂਦਾ। ਦਰਖਤ ਚਿਨਾਰ ਦਾ, ਕਾਫੀ ਪੁਰਾਣਾ। ਤੇ ਜੇ ਇੱਥੋਂ ਬਾਹਰ ਦਾ ਦ੍ਰਿਸ਼ ਦੇਖਦੇ ਹਾਂ ਤਾਂ ਖੂਬ ਸਾਰੇ ਦਰਖਤ ਨੇ, ਨਾਲ ਨੀਵੀਂ ਥਾਂ ਹੈ, ਸ਼ਾਇਦ ਕੋਈ ਨਾਲਾ ਵੀ ਹੈ। ਮਰਿਆਦਾ ਦਿਸ਼ਾ ਨਿਰਦੇਸ਼ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਣ ਲਈ।
ਥੱਲੇ ਲੰਗਰ ਹਾਲ ਵਿੱਚ ਲੰਗਰ ਤਿਆਰ ਹੋ ਰਿਹਾ ਤੇ ਇੱਥੋਂ 10 ਕਿਲੋਮੀਟਰ ਦੂਰ ਕਰੀਬ ਇੱਕ ਥਾਂ ਤੇ ਜਹਾਂਗੀਰ ਬਾਦਸ਼ਾਹ ਨਾਲ ਜਦੋਂ ਗੁਰੂ ਸਾਹਿਬ ਜੀ ਸ਼ਿਕਾਰ ਕਰਨ ਜਾ ਰਹੇ ਸਨ, ਇਹ ਲੰਗਰ ਹਾਲ ਹੈ ਜਿੱਥੇ ਚੱਲ ਰਹੇ ਹਾਂ, ਤੇ ਉੱਥੇ ਬਾਦਸ਼ਾਹ ਨੂੰ ਪਿਆਸ ਲੱਗੀ ਤਾਂ ਗੁਰੂ ਸਾਹਿਬ ਜੀ ਨੇ ਤੀਰ ਨਾਲ ਖੂਹ ਚੋਂ ਪਾਣੀ ਕੱਢਿਆ। ਉੱਥੇ ਖੂਹ ਹੈ ਗੁਰੂ ਸਾਹਿਬ ਜੀ ਦੀ ਯਾਦ ਵਿੱਚ। ਤੇ ਉੱਥੇ ਕੰਸਟਰਕਸ਼ਨ ਚੱਲ ਰਹੀ ਹੁਣ। ਉੱਥੇ ਗੁਰਦੁਆਰਾ ਸਾਹਿਬ ਤਾਂ ਨਹੀਂ, ਜੰਗਲ ਵਿੱਚ ਹੈ ਉਹ ਜਗ੍ਹਾ, ਤਾਂ ਉੱਥੇ ਗੁਰਦੁਆਰਾ ਸਾਹਿਬ ਨਹੀਂ, ਪਰ ਖੂਹ ਜਿਹੜਾ ਉੱਥੇ ਤਿਆਰ ਕੀਤਾ ਜਾ ਰਿਹਾ। ਪੁਲਵਾਮਾ ਦੇ ਵਿੱਚ ਤਿੰਨ ਪਿੰਡ ਨੇ ਸਿੱਖਾਂ ਦੇ, ਤੇ ਜਿਹੜਾ ਸ਼ਾਦੀ ਮਰਗ ਹੈ, ਇੱਥੇ ਕਰੀਬ 80 ਘਰ ਨੇ, 80 ਘਰ ਨੇ, ਪਰਿਵਾਰ ਨੇ, ਸੌਰੀ, ਇਸ ਪਿੰਡ ਦੇ ਵਿੱਚ 80 ਮੈਂਬਰ। ਜੰਮੂ ਤੋਂ ਆਉਣ ਵਾਲੀਆਂ ਸੰਗਤਾਂ ਕਾਜ਼ੀਗੁੰਡ ਦੇ ਰਸਤੇ ਵੀ ਇੱਧਰੋਂ ਆ ਸਕਦੀਆਂ। ਕਾਜ਼ੀਗੁੰਡ ਵੀ ਗੁਰਦੁਆਰਾ ਸਾਹਿਬ ਹੈ। ਮਤਲਬ ਜਿਵੇਂ ਕਾਜ਼ੀਗੁੰਡ ਵਾਲੀ ਜਿਹੜੀ ਟਨਲ ਹੈ, ਉਸ ਤੋਂ ਪਹਿਲੇ ਉਸ ਤੋਂ ਨਿਕਲਿਆ ਜਾਂਦਾ ਤੇ ਖੱਬੇ ਹੱਥ ਕਾਜ਼ੀਗੁੰਡ ਗੁਰਦੁਆਰਾ, ਪਿੰਡ, ਸ਼ਹਿਰ ਹੈ, ਕਸਬਾ ਹੈ, ਤੇ ਉੱਥੇ ਵੀ ਗੁਰਦੁਆਰਾ ਸਾਹਿਬ ਚੰਗਾ, ਰਿਹਾਇਸ਼ੀ ਜਗ੍ਹਾ ਵੀ ਕਾਫੀ ਬਣੀ ਹੋਈ ਹੈ। ਔਰ ਉੱਥੋਂ ਵੀ ਰਸਤਾ ਆ ਜਾਂਦਾ ਤੇ ਅੱਗੋਂ ਵੀ ਜਿੱਧਰ ਮਰਜ਼ੀ ਤੁਸੀਂ ਖੱਬੇ ਟਰਨ ਕਰੋਗੇ ਤਾਂ ਗੂਗਲ ਤੋਂ ਵੀ ਸ਼ਾਦੀ ਮਰਗ ਕਰਕੇ ਦੇਖ ਸਕਦੇ ਹੋ।